ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ ਤੇ ਗੱਲ ਕਰ ਲੈਂਦੇ ਆ ਅੱਜ ਦੇ ਇਸ ਮੁੱਦੇ ਦੇ ਉੱਤੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੂਰੇ ਪੰਜਾਬ ਦੇ ਵਿੱਚ ਜਿਹੜਾ ਆ ਪ੍ਰਵਾਸੀਆਂ ਨੂੰ ਲੈ ਕੇ ਇੱਕ ਬਹੁਤ ਹੀ ਵੱਡਾ ਮੁੱਦਾ ਜਿਹੜਾ ਆ ਉੱਠਿਆ ਹੋਇਆ ਆ। ਚੰਡੀਗੜ੍ਹ ਮੋਹਾਲੀ ਦੇ ਆਲੇ ਦੁਆਲੇ ਜਿਹੜਾ ਆ ਪ੍ਰਵਾਸੀਆਂ ਨੇ ਜਿਹੜੇ ਆ ਉਹ ਕਤਲ ਕੀਤੇ ਨੇ, ਜਿਹੜੇ ਕਿ ਇੱਕ ਨੌਜਵਾਨ ਨੂੰ ਮਾਰਨ ਦੀ ਜਿਹੜੀ ਖਬਰ ਆ ਉਹ ਤੇਜ਼ੀ ਦੇ ਨਾਲ ਪੰਜਾਬ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਜਿਹੜੀ ਹੈ ਵਾਇਰਲ ਹੋ ਰਹੀ ਹੈ ਤੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਰੌਲਾ ਰੱਪਾ ਵੀ ਪੈ ਗਿਆ। ਪ੍ਰਵਾਸੀਆਂ ਦੇ ਖਿਲਾਫ ਬਹੁਤ ਜ਼ਿਆਦਾ ਜਿਹੜੀਆਂ ਗੱਲਾਂ ਬਾਤਾਂ ਨਿਕਲਦੀਆਂ ਸਾਹਮਣੇ ਆ ਗਈਆਂ, ਜਿਨ੍ਹਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਖਾਸ ਕਰਕੇ ਪ੍ਰਵਾਸੀਆਂ ਨੂੰ ਖਾਸ ਕਰਕੇ ਜਿਹੜਾ ਆ ਉਹ ਇਸ ਗੱਲ ਦੇ ਉੱਤੇ ਲਿਆਂਦਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਕਿਸ ਤਰੀਕੇ ਦੇ ਨਾਲ ਰਹਿਣਾ ਚਾਹੀਦਾ ਹੈ, ਪ੍ਰਵਾਸੀਆਂ ਦੀ ਐਂਟਰੀ ਕਿਵੇਂ ਹੋਣੀ ਚਾਹੀਦੀ ਹੈ ਤੇ ਪ੍ਰਵਾਸੀ ਇੱਥੇ ਰਹਿ ਕੇ ਕੀ ਕਰ ਸਕਦੇ। ਦੋਸਤੋ, ਪਿਛਲੇ ਕਈ ਦਿਨਾਂ ਤੋਂ ਜਿਹੜੀਆਂ ਨੇ ਖਬਰਾਂ ਤੁਸੀਂ ਦੇਖਦੇ ਪਏ ਹੋਵੋਗੇ, ਪ੍ਰਵਾਸੀਆਂ ਨੂੰ ਲੈ ਕੇ ਵੱਖ-ਵੱਖ ਚੈਨਲਾਂ ਤੇ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਆ ਰਹੀਆਂ ਨੇ, ਕਿਉਂਕਿ ਪ੍ਰਵਾਸੀ ਜਿਹੜੇ ਆ ਪੰਜਾਬ ਦੇ ਵਿੱਚ ਵੱਧਦੇ ਜਾ ਰਹੇ ਨੇ ਤੇ ਪੰਜਾਬੀਆਂ ਦੀ ਸਿਰਦਰਦੀ ਬਣ ਚੁੱਕੇ ਨੇ ਪ੍ਰਵਾਸੀ। ਹਰ ਗਲੀ ਦੇ ਵਿੱਚ, ਹਰ ਮੁਹੱਲੇ ਦੇ ਵਿੱਚ, ਹਰ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਨੇ ਪ੍ਰਵਾਸੀਆਂ ਨੇ ਆਪਣੇ ਘਰ ਬਣਾ ਲਏ ਨੇ, ਆਪਣਾ ਰੈਣ ਬਸੇਰਾ ਬਣਾ ਲਿਆ ਆ। ਇੱਥੋਂ ਤੱਕ ਕਿ ਕਈ ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਵੋਟਾਂ ਜਿਹੜੀਆਂ ਪ੍ਰਵਾਸੀਆਂ ਦੀਆਂ ਵੱਧ ਚੁੱਕੀਆਂ ਨੇ। ਪਿੱਛੇ ਜਿਹੇ ਇੱਕ ਪਿੰਡ ਦੀ ਖਬਰ ਤੁਸੀਂ ਸੁਣੀ ਹੋਏਗੀ ਜਿਹਦੇ ਵਿੱਚ ਪ੍ਰਵਾਸੀ ਨੂੰ ਸਰਪੰਚ ਬਣਾ ਦਿੱਤਾ ਜਾਂਦਾ ਆ। ਤਾਂ ਦੱਸ ਦਈਏ ਕਿ ਲੰਮੇ ਸਮੇਂ ਤੋਂ ਕਈ ਪ੍ਰਵਾਸੀ ਪੰਜਾਬ ਦੇ ਵਿੱਚ ਰਹਿ ਰਹੇ ਨੇ ਤੇ ਉਹਨਾਂ ਨੇ ਇੱਥੇ ਆਪਣਾ ਘਰ ਬਾਰ ਤਾਂ ਬਣਾਇਆ ਹੀ ਹੋਇਆ ਹੈ, ਨਾਲ ਦੀ ਨਾਲ ਉਹਨਾਂ ਨੇ ਆਪਣੇ ਕਈ ਰਿਸ਼ਤੇਦਾਰਾਂ ਨੂੰ ਸੱਦ ਕੇ ਬੁਲਾ ਕੇ ਉਹਨਾਂ ਦੇ ਵੀ ਕਾਰੋਬਾਰ ਸ਼ੁਰੂ ਕਰਵਾ ਦਿੱਤੇ। ਤਾਂ ਦੱਸ ਦਈਏ ਕਿ ਕਈ ਸਮੇਂ ਤੋਂ ਜਿਹੜਾ ਆ ਇੱਥੇ ਬਹੁਤ ਸਾਰੇ ਪ੍ਰਵਾਸੀ ਜਿਹੜੇ ਆ ਆਪਣਾ ਘਰ ਬਣਾ ਕੇ ਰਹਿ ਰਹੇ ਨੇ ਤੇ ਬਹੁਤ ਸਾਰੇ ਪ੍ਰਵਾਸੀ ਨਵੀਆਂ ਉਸਾਰੀਆਂ ਵੀ ਕਰਦੇ ਪਏ ਨੇ। ਪ੍ਰਵਾਸੀਆਂ ਦੀਆਂ ਪਿੰਡਾਂ ਦੇ ਵਿੱਚ ਵੋਟਾਂ ਬਣਦੀਆਂ ਪਈਆਂ ਨੇ, ਪ੍ਰਵਾਸੀਆਂ ਦੇ ਪਿੰਡਾਂ ਦੇ ਵਿੱਚ ਰਾਸ਼ਨ ਕਾਰਡ ਬਣਦੇ ਪਏ ਨੇ, ਪ੍ਰਵਾਸੀਆਂ ਦੇ ਪਿੰਡਾਂ ਦੇ ਵਿੱਚ ਰੈਣ ਬਸੇਰੇ ਬਣਦੇ ਪਏ ਨੇ ਤੇ Punjabi ਜਿਹੜੇ ਆ ਜਹਾਜ਼ੀ ਚੜ੍ਹ ਚੜ੍ਹ ਕੇ ਬਾਹਰਲੇ ਮੁਲਕ ਨੂੰ ਭੱਜਦੇ ਜਾ ਰਹੇ ਨੇ। ਪੰਜਾਬ ਦੇ ਵਿੱਚ ਨੌਜਵਾਨੀ ਜਿਹੜੀ ਹੈ ਬਾਹਰਲੇ ਮੁਲਕ ਦਾ ਰੁਖ ਕਰਦੀ ਜਾ ਰਹੀ ਹੈ ਤੇ ਬੁੱਢੇ ਜਿਹੜੇ ਆ ਉਹ ਹੌਲੀ ਹੌਲੀ ਘਟਦੇ ਜਾ ਰਹੇ ਨੇ, ਕਿਉਂਕਿ ਬੁੱਢੇ ਕਿੰਨਾ ਕੁ ਚਿਰ ਵੀ ਜਿੰਦੇ ਰਹਿਣਗੇ ਤੇ ਪੰਜਾਬ ਦੀ ਸਿਹਤ ਸੰਭਾਲ ਨੂੰ ਕਿੰਨਾ ਕੁ ਚਿਰ ਜਿਹੜਾ ਆ ਕਾਇਮ ਰੱਖ ਸਕਣਗੇ। ਤੁਹਾਨੂੰ ਪਤਾ ਹੀ ਹੋਣਾ ਚਾਹੀਦਾ ਆ ਕਿ ਬਹੁਤ ਸਾਰੇ ਪੰਜਾਬ ਦੇ ਪਿੰਡ ਜਿਹੜੇ ਆ ਉਹ ਖਾਲੀ ਹੋ ਹੋ ਕੇ ਸ਼ਹਿਰਾਂ ਵੱਲ ਨੂੰ ਜਾ ਰਹੇ ਆ ਤੇ ਸ਼ਹਿਰਾਂ ਦੇ ਵਿੱਚੋਂ ਕਈ ਲੋਕ ਜਿਹੜੇ ਆ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਤੇ ਉਸ ਤੋਂ ਬਾਅਦ ਆਈਲੈਟਸ ਵਰਗੇ ਡਿਪਲੋਮੇ ਕਰਾ ਕੇ ਬਾਹਰਲੇ ਮੁਲਕਾਂ ਦੇ ਵਿੱਚ ਬੱਚਿਆਂ ਨੂੰ ਸ਼ਿਫਟ ਕਰਦੇ ਜਾ ਰਹੇ ਨੇ। ਇੱਥੋਂ ਤੱਕ ਵੀ ਦੇਖਣ ਨੂੰ ਮਿਲਿਆ ਕਿ ਬੱਚਾ ਜਦੋਂ ਵੀ ਜਾ ਕੇ ਸ਼ਿਫਟ ਹੋ ਜਾਂਦਾ ਆ ਬਾਹਰਲੇ ਮੁਲਕ ਦੇ ਵਿੱਚ ਤੇ ਜਦੋਂ ਥੋੜਾ ਬਹੁਤਾ ਸੈੱਟ ਹੋ ਜਾਂਦਾ ਤੇ ਮਾਂ ਪਿਓ ਵੀ ਜਿਹੜਾ ਆ ਹੌਲੀ ਹੌਲੀ ਜਿਹੜਾ ਆ ਬਾਹਰਲੇ ਮੁਲਕ ਦਾ ਰੁਖ ਕਰ ਲੈਂਦਾ।
ਇੱਥੋਂ ਸਾਬਤ ਹੁੰਦਾ ਕਿ ਹੌਲੀ ਹੌਲੀ ਪੰਜਾਬ ਜਿਹੜਾ ਆ ਚੱਲਦਾ ਜਾ ਰਿਹਾ ਆ ਬਾਹਰਲੇ ਮੁਲਕਾਂ ਵੱਲ ਨੂੰ, ਤੇ ਪ੍ਰਵਾਸੀ ਜਿਹੜੇ ਕਿ ਪੰਜਾਬ ਤੋਂ ਹਟ ਕੇ ਬਾਹਰਲੇ ਮੁਲਕਾਂ ਦੇ ਵਿੱਚੋਂ, ਜਿਵੇਂ ਕਿ ਯੂਪੀ, ਬਿਹਾਰ, ਮਹਾਰਾਸ਼ਟਰ ਦੇ ਵਿੱਚੋਂ ਲੋਕ ਆ ਆ ਕੇ ਪੰਜਾਬ ਦੇ ਵਿੱਚ ਵਸਦੇ ਜਾ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਪੰਜਾਬ ਦੀ ਆਬੋ ਹਵਾ, ਪੰਜਾਬ ਦਾ ਰਹਿਣ ਬਸੇਰਾ ਤੇ ਪੰਜਾਬ ਦੇ ਵਿੱਚ ਖਾਣ ਪਾਣ ਬਾਹਰਲੀਆਂ ਜਿਹੜੀਆਂ ਸਟੇਟਾਂ ਨੇ ਉਹਨਾਂ ਨਾਲੋਂ ਕਿਤੇ ਚੰਗਾ ਆ। ਇਸੇ ਕਰਕੇ ਸ਼ਾਇਦ ਜਿਹੜਾ ਆ ਜ਼ਿਆਦਾਤਰ ਪ੍ਰਵਾਸੀ ਜਿਹੜੇ ਆ ਉਹ ਮੂਲ Punjabi ਬਣਦੇ ਜਾ ਰਹੇ ਨੇ। ਇੱਥੋਂ ਤੱਕ ਕਿ ਜਿਹੜੇ 14-15 ਸਾਲ ਤੋਂ ਲਗਾਤਾਰ ਪ੍ਰਵਾਸੀ ਇੱਥੇ ਆਪਣਾ ਘਰ ਕੁੱਲ ਬਣਾ ਕੇ ਬੈਠ ਗਏ ਨੇ, ਉਹਨਾਂ ਦੇ ਬੱਚੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ Punjabi ਬੋਲ ਲੈਂਦੇ, Punjabi ਸਮਝ ਲੈਂਦੇ ਤੇ Punjabi ਨੂੰ ਜਿਹੜਾ ਆ ਉਹ ਅਪਣਾ ਰਹੇ ਨੇ। ਪ੍ਰਵਾਸੀ ਜਿਹੜੇ ਨੇ ਤਕਰੀਬਨ ਤਕਰੀਬਨ ਜਿਹੜੇ ਪੁਰਾਣੇ ਨੇ, ਜਿਨ੍ਹਾਂ ਦਾ ਜੰਮਪਲ ਯੂਪੀ, ਬਿਹਾਰ, ਮੱਧ ਪ੍ਰਦੇਸ਼, ਐਮਪੀ ਵਗੈਰਾ ਦਾ ਆ, ਉਹ ਪ੍ਰਵਾਸੀ ਜਿਹੜੇ ਨੇ ਉਹ ਤਾਂ ਇੱਥੇ ਆ ਕੇ ਹਿੰਦੀ ਬੋਲਦੇ ਨੇ, ਪਰ ਕਿਤੇ ਨਾ ਕਿਤੇ ਜਿਹੜੇ ਉਹਨਾਂ ਦੇ ਅੱਗੇ ਬੱਚੇ ਇੱਥੇ ਪੈਦਾ ਹੋ ਰਹੇ ਨੇ ਜਾਂ ਜਿਹੜੇ ਬੱਚਿਆਂ ਦਾ ਇੱਥੇ ਜਨਮ ਹੋ ਰਿਹਾ ਆ, ਉਹ ਬੱਚੇ ਪਿਓਰ Punjabi ਤਕਰੀਬਨ ਤਕਰੀਬਨ ਜਿਹੜੀ ਇਹ ਬੋਲਣੀ ਸਿੱਖ ਗਏ ਨੇ। ਇੱਥੋਂ ਤੱਕ ਕਿ ਬਹੁਤ ਸਾਰੇ Punjabi ਸਕੂਲਾਂ ਦੇ ਵਿੱਚ ਜਿਹੜੇ ਆ ਪ੍ਰਵਾਸੀਆਂ ਦੇ ਬੱਚੇ ਪੜ੍ਹਦੇ ਨਜ਼ਰ ਆਉਂਦੇ ਨੇ ਤੇ ਬਹੁਤ ਸਾਰੇ ਪ੍ਰਵਾਸੀਆਂ ਦੇ ਬੱਚੇ ਮੂਲ ਤੌਰ ਤੇ ਜਿਹੜੇ ਆ ਇਹਨਾਂ ਸਕੂਲਾਂ ਦੇ ਵਿੱਚ ਹੀ ਐਜੂਕੇਸ਼ਨ ਲੈ ਕੇ ਅੱਗੇ ਵਧਦੇ ਪਏ ਨੇ। ਖਤਰਾ ਤਾਂ ਆਪਣੇ ਆਪ ਹੀ ਵੀ ਮੰਡਰਾਏਗਾ, ਕਿਉਂਕਿ ਸਾਡੇ Punjabi ਵੀ ਅੰਨੇ ਮੂੜੇ ਹੋ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਪਿੰਡਾਂ ਦੀ ਗੱਲ ਤਾਂ ਛੱਡ ਦਿਓ, ਸ਼ਹਿਰਾਂ ਦੇ ਵਿੱਚ ਖਾਸ ਕਰਕੇ ਦੇਖਣ ਨੂੰ ਮਿਲਦਾ ਕਿ ਜਿਵੇਂ ਹੀ ਬੱਚਾ ਜਿਹੜਾ ਆ ਵਧੀਆ ਪੜ੍ਹਨ ਲਿਖਣ ਲੱਗ ਜਾਂਦਾ ਆ ਤੇ ਜੇਕਰ ਉਹਦੇ ਨਾਲ ਜਾ ਕੇ ਤੁਸੀਂ ਪਿੰਡ ਥਾਂ ਤੋਂ ਜਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੋ ਤਾਂ ਉਹ Punjabi 'ਚ ਗੱਲ ਕਰਨੀ ਨਹੀਂ ਚਾਹੁੰਦਾ। ਉਹ ਅੱਗੋਂ ਬੱਚੇ ਹਿੰਦੀ 'ਚ ਗੱਲ ਕਰਦੇ ਨੇ ਜਾਂ ਫਿਰ ਅੰਗਰੇਜ਼ੀ ਭਾਸ਼ਾ 'ਚ ਗੱਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਇੱਥੋਂ ਤੱਕ ਕਿ ਸ਼ਹਿਰੀ ਕੁੜੀਆਂ ਜਿਹੜੀਆਂ ਨੇ ਉਹ ਮੁੰਡਿਆਂ ਦੇ ਨਾਲ ਹਿੰਦੀ 'ਚ ਗੱਲ ਕਰਦੀਆਂ ਨੇ। ਫੋਨਾਂ ਦੇ ਉੱਤੇ ਕਾਲਜ ਜੇਕਰ Punjabi ਕੁੜੀਆਂ ਮੁੰਡਿਆਂ ਦੀ ਹੁੰਦੀ ਹੈ ਤਾਂ ਉਹ ਵੀ ਹਿੰਦੀ ਦੇ ਵਿੱਚ ਹੁੰਦੀ ਹੈ, ਨਾ ਕਿ Punjabi ਦੇ ਵਿੱਚ। ਅਸੀਂ ਖਾਸ ਕਰਕੇ ਆਪਣੀ Punjabi ਨੂੰ ਆਪ ਹੀ ਧੱਕਾ ਦੇ ਰਹੇ ਹਾਂ ਤੇ ਹਿੰਦੀ ਨੂੰ ਅਪਣਾਉਂਦੇ ਜਾ ਰਹੇ ਹਾਂ, ਜਾਂ ਤੇ ਸਾਡੇ ਆਲੇ ਦੁਆਲੇ ਦੀ ਜਿਹੜੀ ਸਰਜਣਾ ਹੋ ਰਹੀ ਹੈ, ਜਿਹੜੇ ਮੂਲ Punjabi ਜਿਹੜੇ ਆ ਉਹ ਸਾਈਡਾਂ ਨੂੰ ਜਾਂਦੇ ਜਾ ਰਹੇ ਤੇ ਜਿਹੜੇ ਇੱਧਰ ਉਧਰ ਤੋਂ ਆਏ ਹੋਏ ਪ੍ਰਵਾਸੀ ਨੇ, ਜਿਹੜੇ ਹਿੰਦੀ ਬੋਲਣ ਵਾਲੇ ਨੇ, ਉਹ ਸਾਡੇ ਸ਼ਹਿਰੀ ਇਲਾਕਿਆਂ ਦੇ ਵਿੱਚ ਵਸਦੇ ਜਾ ਰਹੇ ਨੇ। ਇੱਕ ਇੱਕ ਮੁਹੱਲੇ ਦੇ ਵਿੱਚ ਘੱਟ ਤੋਂ ਘੱਟ 100-100 ਵੋਟ ਆ ਜਿਹੜੀ ਉਹ ਬਣ ਚੁੱਕੀ ਹੈ ਪ੍ਰਵਾਸੀਆਂ ਦੀ। ਪ੍ਰਵਾਸੀ ਹਿੰਦੀ ਬੋਲਦੇ ਨੇ, ਸਾਡੇ ਬੱਚੇ ਹਿੰਦੀ ਫਿਲਮਾਂ ਵੇਖਦੇ ਨੇ, ਸਾਡੇ ਬੱਚੇ ਹਿੰਦੀ ਪ੍ਰੋਗਰਾਮ ਵੇਖਦੇ ਨੇ ਤੇ ਹਿੰਦੀ ਬੋਲਣ ਦੀ ਕੋਸ਼ਿਸ਼ ਕਰਦੇ ਨੇ। Punjabi ਸਾਡੇ ਬੱਚਿਆਂ ਨੂੰ ਸਿਖਾ ਕੇ ਸਾਡੇ Punjabi ਰਾਜੀ ਨਹੀਂ ਗੇ। ਸਾਡੇ ਬੱਚੇ ਹਿੰਦੀ ਬੋਲਣ ਦੇ ਚੱਕਰ ਦੇ ਵਿੱਚ ਵਿੱਚ ਆਪ ਵੀ ਜਿਹੜੇ ਆ ਹਿੰਦੀ ਵਰਗੇ ਹੀ ਹੋਣੇ ਸ਼ੁਰੂ ਹੋ ਗਏ ਨੇ। ਬਹੁਤ ਸਾਰੇ ਜਿਹੜੇ ਸਾਡੇ ਪੰਜਾਬੀਆਂ ਦੇ ਬੱਚੇ ਨੇ ਉਹ ਹਿੰਦੀ 'ਚ ਗੱਲ ਕਰਨੀ ਪਸੰਦ ਕਰਦੇ ਨੇ। ਇਹ ਵੀ ਕਿਤੇ ਨਾ ਕਿਤੇ ਜਾ ਕੇ ਤੁਹਾਨੂੰ ਦੱਸ ਦੇ ਕਿ ਸਾਡੀ Punjabi ਤੇ ਸਾਡੇ ਪੰਜਾਬੀਅਤ ਵਾਸਤੇ ਜਿਹੜੀ ਇਹ ਖਤਰਨਾਕ ਗੱਲ ਹੋਣ ਵਾਲੀ ਹੈ।
ਪਹਿਲਾਂ ਤਾਂ ਅਸੀਂ ਆਪਣੇ ਘਰ ਦੇ ਵਿੱਚੋਂ ਚੱਲੀਏ, ਆਪਣੇ ਬੱਚਿਆਂ ਨੂੰ ਮੂਲ Punjabi ਨਾਲ ਜੋੜੋ, Punjabi ਸੱਭਿਆਚਾਰ ਨਾਲ ਜੋੜੋ, Punjabi ਗੱਲਾਂ ਨਾਲ ਜੋੜੋ, Punjabi ਗੱਲਬਾਤ ਨਾਲ ਜੋੜੋ। ਹੁਣ ਮੈਂ ਦੱਸ ਦੇਣਾ ਚਾਹਾਂ, ਜੇਕਰ ਤੁਸੀਂ ਇਸ ਚੀਜ਼ ਨਾਲ ਭਲੀ ਭਾਂਤੀ ਜਾਣਦੇ ਹੋ, ਸ਼ਹਿਰੀ ਬੱਚੇ, ਪੇਂਡੂ ਬੱਚੇ ਖਾਸ ਕਰਕੇ ਅਸੀਂ ਉਹਨਾਂ ਸਕੂਲਾਂ ਦੇ ਵਿੱਚ ਦਾਖਲ ਕਰਵਾਉਂਦੇ ਆ ਜਿਨ੍ਹਾਂ ਸਕੂਲਾਂ ਦੀ ਪੜ੍ਹਾਈ ਇੰਗਲਿਸ਼ ਤੋਂ ਸ਼ੁਰੂ ਹੁੰਦੀ ਏ, ABC ਤੋਂ ਸ਼ੁਰੂ ਹੁੰਦੀ ਏ। ਅਸੀਂ ਉਹਨਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪਾ ਰਹੇ ਹਾਂ ਜਿੱਥੇ ਪੜ੍ਹਾਈ ਜਿਹੜੀ ਏ ਉਹ ਅੰਗਰੇਜ਼ੀ ਨਾਲ ਸ਼ੁਰੂ ਹੁੰਦੀ ਏ, ਦੂਜੇ ਨੰਬਰ ਤੇ ਹਿੰਦੀ ਨੂੰ ਪ੍ਰੈਫਰ ਕੀਤਾ ਜਾਂਦਾ ਤੇ ਤੀਜੇ ਨੰਬਰ ਤੇ ਉਹਨਾਂ ਸਕੂਲਾਂ ਦੇ ਵਿੱਚ ਜਿਹੜਾ ਆ Punjabi ਨੂੰ ਪ੍ਰੈਫਰ ਕੀਤਾ ਜਾਂਦਾ। ਤੇ ਫਿਰ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਅਸੀਂ ਸਹੀ ਹਾਂ, ਅਸੀਂ Punjabi ਹਾਂ? ਆਪਣਾ ਬੇੜਾ ਗਰਕ ਅਸੀਂ ਆਪ ਕਰਦੇ ਪਏ ਹਾਂ। Punjabi ਸਕੂਲਾਂ 'ਚ ਬੱਚਿਆਂ ਨੂੰ ਨਹੀਂ ਪੜ੍ਹਾ ਰਹੇ, ਬੱਚਿਆਂ ਨੂੰ Punjabi ਦਾ ਨਹੀਂ ਪਤਾ। ਇੱਥੇ ਸਾਡੇ ਕੋਲ ਕਈ ਵਾਰੀ ਬੱਚੇ ਆ ਜਾਂਦੇ ਆ ਤੇ ਬੱਚਿਆਂ ਨੂੰ ਕਈ ਵਾਰੀ ਦੁਕਾਨਾਂ ਦੇ ਉੱਤੇ ਖੜੇ ਵੇਖਿਆ ਆ, ਬੱਚੇ ਜਦੋਂ ਉਹ ਕੋਈ ਚੀਜ਼ ਲੈ ਲੈਂਦੇ ਆ ਨਾ, ਉਹਨੂੰ ਕਿਹਾ ਜਾਂਦਾ ਆ ਪੁੱਤਰ ਕਿੰਨੇ ਪੈਸੇ? 45 ਰੁਪਈਏ। ਤੇ ਬੱਚਾ ਅੱਗੋਂ ਪੁੱਛਦਾ ਕਿੰਨੇ? 45 ਰੁਪਈਏ ਕਿੰਨੇ ਅੰਕਲ ਜੀ? ਉਹ ਫਿਰ ਅੱਗੋਂ ਦੁਕਾਨਦਾਰ ਕਹਿੰਦਾ ਆ 45। ਕਹਿਣ ਤੋਂ ਭਾਵ ਵੀ ਬੱਚਿਆਂ ਨੂੰ ਇਹ ਨਹੀਂ ਪਤਾ ਵੀ 45 ਕਿੰਨੇ ਆ, 49 ਕਿੰਨੇ ਆ, 48 ਕਿੰਨੇ ਆ, 59 ਕਿੰਨੇ ਆ ਤੇ 69 ਕਿੰਨੇ ਆ। ਇਹਨਾਂ ਚੀਜ਼ਾਂ ਤੋਂ ਵੀ ਬੱਚੇ ਜਿਹੜੇ ਸਾਡੇ ਦੂਰ ਜਾਂਦੇ ਜਾ ਰਹੇ ਨੇ। ਸਾਡੇ ਬੱਚਿਆਂ ਨੂੰ Punjabi ਦੇ ਵਿੱਚ ਗਿਣਤੀ ਨਹੀਂ ਆਉਂਦੀ, ਸਾਡੇ ਬੱਚਿਆਂ ਨੂੰ ਕਾਈਟ ਦਾ ਪਤਾ, ਪਤੰਗ ਦਾ ਨਹੀਂ ਪਤਾ ਕਈਆਂ ਨੂੰ। ਸਾਡੇ ਬੱਚਿਆਂ ਨੂੰ ਅੰਗਰੇਜ਼ੀ ਤਾਂ ਐ ਆਉਂਦੀ ਹੈ ਜਿਵੇਂ ਪਾਣੀ ਵਾਂਗ, ਪਰ ਬੱਚਿਆਂ ਨੂੰ ਉਸ ਅੰਗਰੇਜ਼ੀ ਨੂੰ Punjabi 'ਚ ਟਰਾਂਸਲੇਟ ਕਹਿ ਦਈਏ ਨਾ ਕਰ ਦਿਓ ਤੇ ਨਹੀਂ ਆਉਂਦੀ। ਨਹੀਂ ਯਕੀਨ ਤੇ ਆਪਣੇ ਬੱਚਿਆਂ ਨੂੰ ਇੱਕ ਵਾਰੀ ਪਲਟ ਕੇ ਵੇਖੋ, ਉਲਟ ਕੇ ਵੇਖੋ, ਆਪਣੇ ਬੱਚਿਆਂ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਤੁਹਾਡੇ ਬੱਚੇ ਐਜੂਕੇਸ਼ਨ ਦੇ ਵਿੱਚ ਕਿੱਥੇ ਖੜੇ ਨੇ, ਕਿੱਥੇ ਸਟੈਂਡ ਕਰਦੇ ਪਏ ਨੇ ਤੇ ਤੁਸੀਂ ਆਪਣੇ ਬੱਚਿਆਂ ਨੂੰ ਕੀ ਐਜੂਕੇਸ਼ਨ ਦਿੰਦੇ ਪਏ ਹੋ। ਸਭ ਤੋਂ ਪਹਿਲਾਂ ਸਾਡੀ ਆਪਣੀ ਗਲਤੀ ਏ। ਪ੍ਰਵਾਸੀ ਆ ਰਹੇ ਨੇ, ਪ੍ਰਵਾਸੀਆਂ ਦਾ ਵੀ ਹੱਲ ਹੋ ਜਾਏਗਾ, ਪਰ ਕਿਤੇ ਨਾ ਕਿਤੇ ਅਸੀਂ ਆਪਣੇ ਆਪਣੇ ਬੱਚਿਆਂ ਨੂੰ ਵੀ ਜਿਹੜਾ ਆ ਪ੍ਰਵਾਸੀਆਂ ਦੀ ਭਾਸ਼ਾ, ਪ੍ਰਵਾਸੀਆਂ ਦੀ ਲੈਂਗੁਏਜ, ਪ੍ਰਵਾਸੀਆਂ ਦਾ ਚਾਲ ਚੱਲਣ, ਗੱਲਬਾਤ ਕਰਨ ਦਾ ਤਰੀਕਾ ਜਿਹੜਾ ਆ ਉਹ ਸਿਖਾਉਂਦੇ ਜਾ ਰਹੇ ਆ। ਬਹੁਤ ਜ਼ਿਆਦਾ ਜਿਹੜੀ ਏ ਦੁਖਦਾਈ ਗੱਲ ਆ, ਬਹੁਤ ਜ਼ਿਆਦਾ ਦੁਖਦ ਗੱਲ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਆਪ ਹੀ Punjabi ਤੋਂ ਦੂਰ ਕਰਦੇ ਜਾ ਰਹੇ ਆ, ਇੰਗਲਿਸ਼ ਸਕੂਲਾਂ ਦੇ ਵਿੱਚ ਪਾ ਰਹੇ ਆ। ਅਸੀਂ ਆਪਣੇ ਬੱਚਿਆਂ ਨੂੰ Punjabi ਤੋਂ ਦੂਰ ਕਰਕੇ ਇੰਗਲਿਸ਼ ਸਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ, ਹਿੰਦੀ ਸਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ। ਇਹੀ ਸਾਡੇ ਲਈ ਜਿਹੜੀ ਸਭ ਤੋਂ ਵੱਡੀ ਬਿਮਾਰੀ ਹੋ ਸਕਦੀ ਹੈ, ਇਹੀ ਸਾਡੇ ਲਈ ਸਭ ਤੋਂ ਖਤਰਨਾਕ ਗੱਲ ਹੋ ਸਕਦੀ ਹੈ। ਸਾਡੇ ਬੱਚਿਆਂ ਦੇ ਪੈਰਾਂ ਥੱਲੇ ਜਿਹੜਾ ਆ ਉਹ ਪੈਰ ਪੱਕੇ ਕਰਨ ਵਾਸਤੇ ਉਹਨਾਂ ਨੂੰ ਮੂਲ Punjabi ਸਿਖਾਓ, Punjabi ਦੀ ਅਹਿਮੀਅਤ ਸਮਝਾਓ, ਪੰਜਾਬੀਆਂ ਨੂੰ ਮੂਲ ਗੱਲ ਸਮਝਾਓ ਵੀ ਅਸੀਂ Punjabi ਹਾਂ ਤੇ Punjabi ਪੜ੍ਹਨੀ ਤੇ Punjabi ਉਸ ਸਕੂਲ ਦੇ ਵਿੱਚ ਪਾਓ ਜਿੱਥੋਂ ਸਟਾਰਟ Punjabi ਹੁੰਦੀ ਏ, ਜਿੱਥੋਂ ਗੱਲਬਾਤ Punjabi ਹੁੰਦੀ ਏ, ਜਿੱਥੇ ਸਿੱਖਣ ਨੂੰ Punjabi ਮਿਲਦੀ ਏ। ਸਾਡੇ ਬੱਚੇ ਕਨਵੈਂਟ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਕਨਵੈਂਟ ਸਕੂਲਾਂ ਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਕਹੀ ਜਾਂਦੀ ਹੈ ਕਿ ਜੇਕਰ ਬੱਚਾ ਇੰਗਲਿਸ਼ 'ਚ ਗੱਲ ਨਹੀਂ ਕਰੇਗਾ, Punjabi 'ਚ ਗੱਲ ਕਰੇਗਾ, ਤੇ ਅਸੀਂ ਉਹ ਬੱਚੇ ਨੂੰ ਸਕੂਲੋਂ ਹਟਾ ਦਿਆਂਗੇ। ਜਾਂ ਬਹੁਤ ਸਾਰੇ ਐਸੇ ਸਕੂਲਾਂ ਦੇ ਵਿੱਚ ਵੀ ਇਸ ਤਰ੍ਹਾਂ ਦਾ ਹੈਗਾ ਵੀ ਜੇਕਰ ਬੱਚੇ ਹਿੰਦੀ 'ਚ ਜਾਂ ਇੰਗਲਿਸ਼ 'ਚ ਗੱਲ ਨਹੀਂ ਕਰਦੇ, Punjabi 'ਚ ਕਰਦੇ ਨੇ, ਤੇ ਟੀਚਰ ਉਹਨਾਂ ਨੂੰ ਝਿੜਕਦੇ ਨੇ। ਇਹੋ ਜਿਹੀਆਂ ਖਬਰਾਂ ਵੀ ਜਿਹੜੀਆਂ ਨੇ ਬਹੁਤ ਸਾਰੀਆਂ ਜਿਹੜੀਆਂ ਨੇ ਦੇਖਣ ਨੂੰ ਸਾਨੂੰ ਸੋਸ਼ਲ ਸਾਈਟਾਂ ਤੇ ਮਿਲ ਹੀ ਜਾਂਦੀਆਂ ਨੇ। ਬਹੁਤ ਸਾਰੀਆਂ ਇਦਾਂ ਦੀਆਂ ਖਬਰਾਂ ਜਿਹੜੀਆਂ ਨੇ ਸਾਡੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। Punjabi ਨੂੰ ਬਚਾਉਣਾ ਹੈ ਤੇ ਪਹਿਲਾਂ ਆਪਣੇ ਆਪ ਨੂੰ ਬਚਾਉਣਾ ਹੈ। Punjabi ਨੂੰ ਬਚਾਉਣਾ ਤੇ ਪਹਿਲਾਂ ਆਪਣੇ ਬੱਚਿਆਂ ਨੂੰ Punjabi ਦੇ ਲਾਇਕ ਕਰ ਦਿਓ। ਪਹਿਲਾਂ ਆਪਣੇ ਬੱਚਿਆਂ ਨੂੰ ਦੇਖੋ ਵੀ ਉਹ ਕਿਹੜੀ ਲਹਿ ਤੇ ਚੱਲਦਾ ਪਿਆ ਆ। ਪਹਿਲਾਂ ਇਹ ਵੇਖੋ ਵੀ ਬੱਚਾ ਸਾਡਾ ਕਿਹੜੇ ਪਾਸੇ ਨੂੰ ਜਾਂਦਾ ਪਿਆ ਆ। ਉਸ ਤੋਂ ਬਾਅਦ ਅਸੀਂ ਗੱਲ ਕਰ ਲੈਂਦੇ ਆ ਪ੍ਰਵਾਸੀਆਂ ਦੀ। ਸਾਡੇ ਬੱਚੇ ਪੜ੍ਹਾਈ ਤੋਂ ਤਾਂ ਵਾਂਝੇ ਹੋ ਰਹੇ ਨੇ, Punjabi ਤੋਂ ਤਾਂ ਵਾਂਝੇ ਹੋ ਰਹੇ ਨੇ। ਸਾਡੇ ਬੱਚੇ ਹਿੰਦੀ ਤੇ ਅੰਗਰੇਜ਼ੀ ਵੱਲ ਨੂੰ ਕਸ਼ਿਸ਼ ਹੋ ਰਹੇ ਨੇ, ਖਿੱਚਦੇ ਜਾ ਰਹੇ ਨੇ, ਤੇ ਫਿਰ ਅਸੀਂ ਕਹਿੰਦੇ ਆ ਵੀ ਸਾਡੇ ਉੱਤੇ ਜਿਹੜੇ ਆ ਪ੍ਰਵਾਸੀ ਰਾਜ ਕਰਦੇ ਨੇ। ਦੂਸਰੀ ਗੱਲ, ਦੋ ਰੇਹੜੀਆਂ ਲੱਗੀਆਂ ਨੇ, ਇੱਕ ਪ੍ਰਵਾਸੀ ਦੀ ਲੱਗੀ, ਇੱਕ Punjabi ਦੀ ਲੱਗਦੀ ਹੈ। ਢੇਰ ਸਾਰੇ Punjabi ਜਿਹੜੇ ਆ ਉੱਥੋਂ ਜਿਹੜਾ ਪ੍ਰਵਾਸੀ ਕੋਲੋਂ ਜਿਹੜਾ ਆ ਉਹ ਫੂਡ ਖਾਂਦੇ ਆ, ਚਾਹੇ ਉਹ ਬਰਗਰ ਹੋਵੇ, ਚਾਹੇ ਨਿਊਡਲ, ਕੁਲਚਾ, ਕੁਝ ਵੀ ਹੋਵੇ, ਅਸੀਂ ਪ੍ਰਵਾਸੀਆਂ ਕੋਲੋਂ ਖਾਂਦੇ ਆ। ਕਿਉਂ ਖਾਂਦੇ ਆ ਬਾਈ? ਨਾ ਖਾਓ। ਜੇਕਰ ਤੁਸੀਂ 10 ਦਿਨ ਮਹੀਨਾ ਪ੍ਰਵਾਸੀਆਂ ਦੇ ਕੋਲੋਂ ਚੀਜ਼ਾਂ ਨਹੀਂ ਖਰੀਦਦੇ, ਪ੍ਰਵਾਸੀਆਂ ਦੇ ਕੋਲੋਂ ਚੀਜ਼ਾਂ ਨਹੀਂ ਖਾਂਦੇ, ਤੇ ਮੇਰੇ ਖਿਆਲ ਨਾਲ ਐਟੋਮੈਟਿਕਲੀ ਜਿਹੜਾ ਆ ਪ੍ਰਵਾਸੀਆਂ ਦਾ ਜਿਹੜਾ ਕੰਮ ਆ ਡਾਵਾਂ ਡੋਲ ਹੋ ਜਾਏਗਾ ਤੇ ਐਟੋਮੈਟਿਕਲੀ ਜਿਹੜਾ ਆ ਉਹ ਸਾਡੇ ਕੰਮ ਜਿਹੜੇ ਆ ਅੱਗੇ ਚੱਲ ਪੈਣਗੇ, Punjabi ਰਾਜੀ ਹੋ ਜਾਣਗੇ, ਪੰਜਾਬੀਆਂ ਦੇ ਕੰਮ ਚੱਲ ਪੈਣਗੇ, Punjabi ਕੰਮ ਕਰਨਗੇ ਤੇ ਜਿਹੜੇ ਪ੍ਰਵਾਸੀ ਏ ਉਹ ਆਪਣੇ ਘਰ ਨੂੰ ਜਾਣਗੇ। ਇਹੀ ਗੱਲ ਆ। ਪਰ ਸਾਡੀ ਕਮੀ ਪਤਾ ਕੀ ਏ? ਜੇ ਇੱਕ ਪਾਸੇ ਇੱਕ Punjabi ਨੇ ਰੇਹੜੀ ਲਾਈ ਹੈ ਨਾ, ਉਹ ਸਾਡੇ ਮਹੱਲੇ ਦਾ ਸਾਡਾ ਤਾਇਆ, ਚਾਚਾ, ਪਾਪਾ, ਤਾਇਆ, ਨਾਨਾ ਕੌਣ ਆ, ਜੋ ਵੀ ਏ, ਅਸੀਂ ਉਹਦੇ ਕੋਲ ਚੀਜ਼ ਹੀ ਨਹੀਂ ਲੈਂਦੇ ਵੀ ਇਹ ਕਿਤੇ 10 ਰੁਪਈਏ ਵੱਟ ਕੇ ਅਮੀਰ ਨਾ ਹੋ ਜੇ, ਇਹ ਕਿਤੇ ਸਾਡੇ ਨਾਲੋਂ ਅੱਗੇ ਨਾ ਲੰਘ ਜੇ, ਇਹ ਕਿਤੇ ਸਾਡੇ ਦਹਾਂ ਨਾਲ ਕੋਠੀ ਨਾ ਪਾ ਲੇ, ਇਹ ਕਿਤੇ ਅਮੀਰ ਨਾ ਹੋ ਜੇ। ਇਸ ਚੱਕਰ 'ਚ ਅਸੀਂ ਅਮੀਰ ਕਿਹਨੂੰ ਕਰੀ ਜਾਂਦੇ ਆ? ਭਈਆਂ ਨੂੰ। Punjabi ਜਿਹੜੇ ਨੇ ਉਹ ਸਿਰਫ ਇਸੇ ਗੱਲ ਤੋਂ ਮਾਰ ਖਾਂਦੇ ਨੇ ਵੀ ਸਾਡਾ ਤਾਇਆ ਚਾਚਾ ਕਿਤੇ ਕਮਾਈ ਕਰਕੇ ਅਮੀਰ ਨਾ ਹੋ ਜੇ। ਸਾਡੇ ਤਾਏ ਚਾਚੇ ਨੂੰ ਅਸੀਂ ਰੁਪਈਏ 10 ਨਹੀਂ ਵਟਾਉਣੇ, ਅਸੀਂ Punjabi ਭਰਾ ਨੂੰ ਰੁਪਈਏ 10 ਨਹੀਂ ਵਟਾਉਣੇ, ਤੇ ਕਿਹਨੂੰ ਵਟਾਉਣੇ ਆ? ਉਸ ਪ੍ਰਵਾਸੀ ਨੂੰ ਜਿਹੜਾ ਰੇਹੜੀ ਲਾ ਕੇ ਨਾਲ ਹੀ ਖਲੋਤਾ ਹੋਇਆ ਆ। ਪ੍ਰਵਾਸੀ ਅਮੀਰ ਹੋ ਰਿਹਾ ਆ, ਇਸੇ ਕਰਕੇ ਉਹ ਜਿਹੜਾ ਆ ਇੱਥੇ ਜੜ੍ਹਾਂ ਬਣਾ ਕੇ ਬਹਿੰਦਾ ਜਾ ਰਿਹਾ, ਕਿਉਂਕਿ ਉਹਦਾ ਰੋਟੀ ਉਹਦਾ ਮਸਲਾ ਇੱਥੇ ਚੱਲ ਪਿਆ ਆ। ਤੇ ਵੀਰ ਜੀ, ਜੇਕਰ ਤੁਸੀਂ Punjabi ਬਚਾਉਣਾ ਚਾਹੁੰਦੇ ਹੋ, ਪੰਜਾਬੀਅਤ ਬਚਾਉਣਾ ਚਾਹੁੰਦੇ ਹੋ, ਪੰਜਾਬ ਬਚਾਉਣਾ ਚਾਹੁੰਦੇ ਹੋ, ਤੇ ਪ੍ਰਵਾਸੀਆਂ ਨੂੰ ਕਹਿੰਦੇ ਹੋ ਵੀ ਇੱਥੇ ਕੰਮ ਨਾ ਕਰਨ, ਪ੍ਰਵਾਸੀਆਂ ਦੀਆਂ ਦੁਕਾਨਾਂ ਛੱਡ ਦਿਓ, ਪ੍ਰਵਾਸੀਆਂ ਕੋਲੋਂ ਖਾਣਾ ਬੰਦ ਕਰ ਦਿਓ, ਪ੍ਰਵਾਸੀਆਂ ਦੀਆਂ ਦੁਕਾਨਾਂ ਤੇ ਨਾ ਜਾਓ, ਆਪਣੇ ਪੰਜਾਬੀਆਂ ਨੂੰ ਸਟਰੋਂਗ ਕਰੋ, ਆਪਣੇ ਭੈਣ ਭਰਾਵਾਂ ਨੂੰ ਸਟਰੋਂਗ ਕਰੋ। ਕਿਤੇ ਨਹੀਂ ਕੋਈ ਤੁਹਾਡੇ ਲਾਗੇ ਕੋਠੀ ਪਾ ਲੈਣ ਲੱਗਾ। ਜੇ ਪਾ ਲੂਗਾ ਤੇ ਆਪਣੀ ਮਿਹਨਤ ਦੀ ਪਾ ਲੂਗਾ, ਤੁਹਾਡਾ ਕੀ ਜਾਊਗਾ? ਪਰ ਆਪਣੇ ਪੰਜਾਬੀਆਂ ਕੋਲ ਜਾਓ, ਆਪਣੇ ਪੰਜਾਬੀਆਂ ਦੀ ਜਿਹੜੀ ਏ ਉਹ ਹੈਲਪ ਕਰੋ। ਮੇਰੀਆਂ ਗੱਲਾਂ ਚੰਗੀਆਂ ਲੱਗੀਆਂ ਤੇ ਇਹਨੂੰ ਸ਼ੇਅਰ ਵੱਧ ਤੋਂ ਵੱਧ ਕਰੋ। ਜੇਕਰ ਨਹੀਂ ਚੰਗੀਆਂ ਲੱਗੀਆਂ ਤੇ ਗੂਠਾ ਠਾਹ ਨੂੰ ਕਰ ਦਿਓ, ਜੇ ਚੰਗੀਆਂ ਲੱਗੀਆਂ ਤੇ ਗੂਠਾ ਤਾਂਹ ਨੂੰ ਕਰਕੇ ਲਾਈਕ ਕਰ ਦਿਓ।
ਸ਼ੇਅਰ ਜ਼ਰੂਰ ਕਰਿਓ ਆਪਣੇ ਦੋਸਤਾਂ ਨਾਲ, ਮਿੱਤਰਾਂ ਨਾਲ, ਜਿਹੜੇ ਪ੍ਰਵਾਸੀਆਂ ਨੂੰ ਪ੍ਰਮੋਟ ਕਰਦੇ ਨੇ, ਉਹਨਾਂ ਭੈਣ ਭਰਾਵਾਂ ਦੇ ਨਾਲ ਜਿਹੜੇ ਪ੍ਰਵਾਸੀਆਂ ਨੂੰ ਇੱਥੋਂ ਕੱਢਣਾ ਚਾਹੁੰਦੇ ਨੇ, ਜਿਹੜੇ ਪ੍ਰਵਾਸੀਆਂ ਨੂੰ ਜਾਂ ਆਪਣੇ ਬੱਚਿਆਂ ਨੂੰ ਸਹੀ ਤਰੀਕੇ ਨਾਲ ਜਿਹੜਾ ਆ ਪੰਜਾਬ ਦੇ ਵਿੱਚ, ਪੰਜਾਬ ਦੀ ਆਬੋ ਹਵਾ 'ਚ ਰੱਖਣਾ ਚਾਹੁੰਦੇ ਨੇ। ਜੈ ਹਿੰਦ, ਜੈ ਭਾਰਤ, ਜੈ ਪੰਜਾਬ, ਜੈ ਕਿਸਾਨ। ਤੇ ਦੋਸਤੋ, ਜੇ ਕੋਈ ਗਲਤੀ ਹੋ ਗਈ ਹੋਵੇ ਤੇ ਉਹਦੇ ਲਈ ਮਾਫੀ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।